ਪ੍ਰਧਾਨ ਜੀ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ, ਤੁਸੀਂ ਵੀਹ ਨੰਬਰ ਵਾਰਡ ਚੋਂ ਆਮ ਆਦਮੀ ਪਾਰਟੀ ਚੋਂ ਜਿੱਤੇ ਹੋ। ਜਿਹੜੇ ਸਪੋਰਟਰਾਂ ਤੇ ਵੋਟਰਾਂ ਨੇ ਤੁਹਾਡੀ ਸਹਾਇਤਾ ਕੀਤੀ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਤੁਸੀਂ ਅੱਜ ਮੇਰੇ ਕੋਲ ਮੇਰੇ ਵੋਟਰ ਦੇ ਸਪੋਰਟਰਾਂ ਦੇ ਰਾਏ ਬਾਰੇ ਪੁੱਛਣ ਵਾਸਤੇ ਆਏ ਹੋ, ਤੁਹਾਡਾ ਮੈਂ ਬਹੁਤ ਬਹੁਤ welcome ਕਰਦਾ। ਦੇਖੋ, ਇਲੈਕਸ਼ਨ ਜਿਹੜੀ ਹੈ ਕਾਰਪੋਰੇਸ਼ਨ ਦੀ ਹੈ, ਇਹਦੇ ਵਿੱਚ ਨੱਬੇ ਪਰਸੈਂਟ ਜਿਹੜੀ ਵੋਟ ਹੈ ਬੰਦੇ ਦੇ ਆਪਣੇ ਕੀਤੇ ਗਏ ਕੰਮਾਂ ਦੀ ਹੈ, ਜੋ ਉਹਨੇ ਲੋਕਾਂ ਦੇ ਨਿੱਜੀ ਕੰਮ ਕੀਤੇ ਹੈ ਜਾਂ ਲੋਕਾਂ ਦੇ ਵਿੱਚ ਉਹਨਾਂ ਨੇ ਮੁੱਢਲੀਆਂ ਲੋੜਾਂ ਸੀ ਉਹ ਪੂਰੀਆਂ ਕੀਤੀਆਂ ਨੇ।
ਠੀਕ ਹੈ ਜੀ।
ਇਹ ਨੱਬੇ ਪਰਸੈਂਟ ਵੋਟ ਉਹਦੇ ਆਧਾਰ 'ਤੇ ਹੁੰਦੀ ਹੈ ਤੇ ਦਸ ਪਰਸੈਂਟ ਵਿੱਚ ਪਾਰਟੀ ਦਾ ਵੀ ਰੋਲ ਪਲੇ ਹੁੰਦਾ।
ਹੂੰ ਹੂੰ
ਤੇ ਲੋਕਾਂ ਨੇ ਮੇਰੇ ਕੰਮਾਂ ਨੂੰ ਦੇਖਦਿਆਂ ਹੋਇਆਂ ਭਾਰੀ ਵੋਟਾਂ ਨਾਲ ਪਾ ਕੇ ਮੈਨੂੰ ਅੱਜ ਹਾਊਸ ਦੇ ਵਿੱਚ ਭੇਜਿਆ ਵੇ ਤੇ ਮੈਂ ਲੋਕਾਂ ਦਾ ਤਹਿ ਦਿਲ ਤੋਂ ਧੰਨਵਾਦੀ ਹਾਂ।
ਹੂੰ ਹੂੰ
ਔਰ ਜਿਸ ਨਜ਼ਰੀਏ ਨਾਲ ਲੋਕਾਂ ਨੇ ਮੈਨੂੰ ਵੋਟਾਂ ਪਾਈਆਂ ਵੇ, ਮੈਂ ਉਹਨਾਂ ਦੇ ਨਜ਼ਰੀਏ ਦੇ ਉੱਤੇ ਪੂਰਾ ਪੂਰਾ ਖਰਾ ਉਤਰਨ ਦੀ ਕੋਸ਼ਿਸ਼ ਕਰਾਂਗਾ ਔਰ ਉਤਰਾਂਗਾ ਵੀ।
ਤੁਸੀਂ ਵੀਹ ਨੰਬਰ ਵਾਰਡ ਚੋਂ ਦਸ ਦਿਨ ਲਗਾਤਾਰ ਕੰਪੇਨ ਕੀਤੀ ਹੈ, ਤੁਹਾਨੂੰ ਸਹਿਯੋਗ ਕਿਸ ਤਰ੍ਹਾਂ ਦਾ ਮਿਲਿਆ?
ਵੀਹ ਨੰਬਰ ਵਾਰਡ ਦੇ ਵਿੱਚ ਜਿੱਦਾਂ ਜਿੱਦਾਂ ਮੇਰੀ ਕੰਪੇਨ ਦੇ ਦਿਨ ਅੱਗੇ ਨੂੰ ਵੱਧਦੇ ਗਏ ਤਾਂ ਮੇਰਾ ਜਿਹੜਾ ਕਾਫਲਾ ਸੀਗਾ ਲੋਕਾਂ ਦਾ ਉਹ ਵੱਡਾ ਹੁੰਦਾ ਗਿਆ, ਲੋਕਾਂ ਦਾ ਪਿਆਰ ਮੈਨੂੰ ਬਹੁਤ ਜ਼ਿਆਦਾ ਮਿਲਿਆ।
ਹੂੰ ਹੂੰ
ਕਾਫਲਾ ਵੱਡਾ ਹੋਣ ਦੇ ਨਾਲ ਜਿਹਦੇ ਨਾਲ ਮੇਰੀ ਇਲਾਕੇ ਦੇ ਵਿੱਚ ਹਵਾ ਵਧੀਆ ਬਣ ਗਈ ਔਰ ਲੋਕਾਂ ਦੇ ਹਰ ਇੱਕ ਇੱਕ ਦੇ ਜ਼ੁਬਾਨ ਦੇ ਉੱਤੇ ਆ ਗਿਆ ਵੀ ਰਾਜੂ ਪ੍ਰਧਾਨ ਨੇ ਇਹ ਸੀਟ ਜਿੱਤਣੀ ਜਿੱਤਣੀ ਹੈ।
ਠੀਕ ਹੈ। ਕਈ ਕੌਂਸਲਰ ਜਿਹੜੇ ਲੜ ਰਹੇ ਸੀ, ਉਹਨਾਂ ਨੇ ਵਿਜ਼ਿਟ ਕੀਤੀ ਆ ਜਾਂ ਕੰਪੇਨ ਕੀਤੀ ਆ, ਉਹ ਕਹਿੰਦੇ ਸਾਨੂੰ ਕੰਪਲੇਂਟਾਂ ਬੜੀਆਂ ਆਈਆਂ। ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ? ਪਿਛਲੇ ਪੈਂਡਿੰਗ ਕੰਮ ਬਹੁਤ ਪਏ ਹੋਏ ਸੀ।
ਇਹ ਦੇਖੋ, ਆਹ ਜਿਹੜਾ ਤੁਹਾਡਾ ਏਰੀਆ ਕਮਲ ਵਿਹਾਰ ਦਾ, ਜਿੱਥੇ ਆਪਾਂ ਇਸ ਸਮੇਂ ਬੈਠੇ ਹੋਏ ਆ, ਜਾਂ ਸੂਰਯ ਇਨਕਲੇਵ ਦਾ ਏਰੀਆ ਵੇ, ਇੱਥੇ ਕੰਪਲੇਂਟਾਂ ਸੀਗੀਆਂ, ਮੈਂ ਇਸ ਗੱਲ ਨਾਲ ਸਹਿਮਤ ਹਾਂ, ਪਰ ਇਹ ਏਰੀਆ ਮੇਰਾ ਨਹੀਂ ਸੀਗਾ।
ਹੂੰ
ਇਹ ਏਰੀਆ ਪਹਿਲੋਂ ਸ਼ੈਲੀ ਖੰਨਾ ਕੌਂਸਲਰ ਸੀਗੀ ਬੀਜੇਪੀ ਦੀ, ਉਹਦਾ ਏਰੀਆ ਸੀਗਾ। ਉਹ ਕੋ ਪ੍ਰੋਪਰ ਕੰਮ ਨਹੀਂ ਹੋ ਸਕੇ ਜਾਂ ਉਹ ਕੰਮ ਨਹੀਂ ਕਰਵਾ ਸਕੀ, ਇਹਦੀ ਜ਼ਿੰਮੇਵਾਰ ਉਹ ਹੋ ਸਕਦੀ ਹੈ, ਮੈਂ ਨਹੀਂ ਜ਼ਿੰਮੇਵਾਰ, ਕਿਉਂਕਿ ਮੇਰੇ ਕੋਲ ਏਰੀਆ ਨਹੀਂ ਸੀ, ਮੇਰੇ ਕੋਲ ਏਰੀਆ ਹੁਣ ਆਇਆ।
ਹੂੰ ਹੂੰ
ਹੁਣ ਜੋ ਵੀ ਇਹਨਾਂ ਦੀਆਂ ਕੰਪਲੇਂਟਾਂ ਹੋਣਗੀਆਂ, ਮੈਂ ਪਹਿਲ ਦੇ ਆਧਾਰ 'ਤੇ ਮੈਂ ਉਹਦਾ ਹੱਲ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗਾ।
ਪ੍ਰਧਾਨ ਜੀ, ਜਿਹੜੀ ਪਾਈਪਾਂ ਵਾਲਾ ਹੈਗਾ ਸਿਸਟਮ ਖਰਾਬ ਹੋਇਆ ਪਿਆ, ਉਹ ਕਿੰਨੀ ਕੁ ਜਲਦੀ ਹੋ ਸਕਦਾ ਹੈ?
ਪਾਈਪਾਂ ਨੂੰ ਦੇਖੋ, ਐਮਐਲਏ ਸਾਹਿਬ ਹੁਣ ਵੀ ਕਹਿ ਕੇ ਗਏ ਵੀ ਪੰਜਾਬ ਸਰਕਾਰ ਨੇ ਜਲੰਧਰ ਵਾਸਤੇ ਉਨਤਾਲੀ ਕਰੋੜ ਰੁਪਈਆ ਭੇਜਿਆ ਵੀ ਜਿਹੜੀਆਂ ਪੁਰਾਣੀਆਂ ਪਾਈਪਾਂ ਸੀਵਰੇਜ ਦੀਆਂ ਕੋਈ ਚੇਂਜ ਕਰਨ ਵਾਸਤੇ ਆ, ਉਨਤਾਲੀ ਕਰੋੜ ਰੁਪਈਆ ਜਿਹੜਾ ਰੱਖਿਆ ਵੀ ਜਲੰਧਰ ਦੇ ਵਾਸਤੇ, ਉਹਦੇ ਵਿੱਚੋਂ ਵੀ ਪੈਸੇ ਲਵਾਵਾਂਗੇ।
ਹੂੰ ਹੂੰ
ਬਾਕੀ ਜਿਹੜੀ ਡੀਸਿਲਟਿੰਗ ਹੋਣ ਵਾਲੀ ਹੈ ਜਾਂ ਸੁਪਰ ਸੈਕਸ਼ਨ ਹੋਣ ਵਾਲੀ ਹੈ, ਉਹ ਕਰਾ ਕੇ ਦੇਵਾਂਗੇ। ਸੁਪਰ ਸੈਕਸ਼ਨ ਦੇ ਨਾਲ ਕਾਫੀ ਸੀਵਰੇਜ ਜਿਹੜੀ ਹੈ ਲੋਕਾਂ ਨੂੰ ਨਿਜਾਤ ਮਿਲੇਗੀ, ਕਿਉਂਕਿ ਕਾਫੀ ਲੰਬੇ ਸਮੇਂ ਤੋਂ ਜਿਹੜੇ ਸੁਪਰ ਸੈਕਸ਼ਨ ਨਹੀਂ ਹੋਈ, ਡੀਸਿਲਟਿੰਗ ਨਾ ਹੋਣ ਕਰਕੇ ਜਿਹੜੇ ਵੀ ਸੀਵਰੇਜ ਜਿਹੜੇ ਭਰੇ ਪਏ ਆ ਗਾਰ ਦੇ ਨਾਲ, ਜਿਹਦੇ ਕਰਕੇ ਬਾਰ-ਬਾਰ ਚੋਕ ਹੁੰਦੇ ਆ।
ਹੂੰ ਹੂੰ ਹੂੰ
ਤੇ ਆਪਾਂ ਕੋਸ਼ਿਸ਼ ਕਰਾਂਗੇ ਵੀ ਜਲਦੀ ਇਹਦੀ ਡਿਸਿਲਟਿੰਗ ਹੋਵੇ ਔਰ ਸੁਪਰ ਸੈਕਸ਼ਨ ਹੋਵੇ, ਜਿਹਦੇ ਨਾਲ ਸੀਵਰੇਜ ਪ੍ਰੋਪਰ ਚੱਲੇ।
ਪ੍ਰਧਾਨ ਜੀ, ਇੱਕ ਸੈਂਟਰ ਏਰੀਆ ਤੇ ਵੈਸਟ ਏਰੀਆ 'ਚ ਨਸ਼ੇ ਦੀ ਬੜੀ ਖੇਪ ਚੱਲ ਰਹੀ ਹੈ ਅੱਜ ਦੀ ਡੇਟ 'ਚ, ਉਹ 'ਤੇ ਤੁਹਾਡੇ ਵੱਲੋਂ ਕਿਸ ਤਰ੍ਹਾਂ ਕਾਬੂ ਪਾਇਆ ਜਾਏਗਾ?
ਨਸ਼ਿਆਂ ਦੇ ਉੱਤੇ ਦੇਖੋ, ਅਸੀਂ ਸਮਾਜ ਸੇਵੀ ਲੋਕ ਹਾਂ, ਸਾਡਾ ਫਰਜ਼ ਬਣਦਾ ਵੇ ਵੀ ਅਸੀਂ ਜਿੱਥੇ ਲੋਕਾਂ ਦੀਆਂ ਮੁੱਢਲੀਆਂ ਲੋੜਾਂ ਪੂਰੀਆਂ ਕਰਨੀਆਂ ਜਾਂ ਨਿੱਜੀ ਕੰਮ ਕਰਨੇ, ਉੱਥੇ ਸਾਨੂੰ ਆਹ ਜਿਹੜਾ ਨਸ਼ਿਆਂ ਦਾ ਜਿਹੜਾ ਅੱਜ ਜਿਹੜਾ ਵੇ ਕੋਹੜ ਚਿੰਬੜ ਗਿਆ, ਮੈਂ ਕਹਿੰਦਾ ਪੰਜਾਬ ਦੀ ਨੌਜਵਾਨੀ ਪੀੜ੍ਹੀ ਨੂੰ, ਉਹਨੂੰ ਕੰਟਰੋਲ ਕਰਨਾ ਵੀ ਸਾਡੇ ਵਾਸਤੇ ਮਤਲਬ ਬੜੀ ਵੱਡੀ ਗੱਲ ਔਰ ਕਰਨ ਦੀ ਕੋਸ਼ਿਸ਼ ਵੀ ਕਰ ਰਹੇ ਹਾਂ।
ਹੂੰ
ਉਹਦੇ ਤਹਿਤ ਹੀ ਅਸੀਂ ਇੱਕ ਐਨ ਜੀ ਓ ਵੀ ਬਣਾਈ ਹੈ ਤਿੰਨ ਚਾਰ ਮਹੀਨੇ ਪਹਿਲੋਂ, ਜਿਹਦਾ ਨਾਂ ਅਸੀਂ ਰੱਖਿਆ Jai Bharat anti narcotic and anti corruption cell.
ਹੂੰ
ਉਹਦੇ ਵਿੱਚ ਜਦੋਂ ਅਸੀਂ ਸ਼ੁਰੂਆਤ ਕੀਤੀ ਸੀ, ਤਕਰੀਬਨ ਸੱਠ ਕੁ ਬੰਦੇ ਸੀ। ਅੱਜ ਸਾਡੇ ਨਾਲ ਉਹਦੇ ਨਾਲ ਤਕ- ਤਕਰੀਬਨ ਛੇ ਸੌ ਦੇ ਕਰੀਬ ਜਿਹੜੇ ਵਿਅਕਤੀ ਸਾਡੇ ਨਾਲ ਜੁੜ ਗਏ ਆ ਔਰ ਆਉਣ ਵਾਲੇ ਸਮੇਂ 'ਚ ਅਸੀਂ ਇਹਨੂੰ ਅਗਾਂਹ ਨੂੰ ਲਿਜਾਵਾਂਗੇ ਆਪਣੀ ਐਨ ਜੀ ਓ ਨੂੰ, ਔਰ ਜਿਹੜੇ ਬੱਚੇ ਨਸ਼ਿਆਂ ਤੇ ਲੱਗੇ ਹੋਏ ਆ, ਉਹਨਾਂ ਦਾ ਫ੍ਰੀ ਆਫ ਕਾਸਟ ਇਲਾਜ ਕਰਾ ਕੇ ਉਹਨਾਂ ਨੂੰ ਬੱਚਿਆਂ ਨੂੰ ਨਸ਼ਾ ਮੁਕਤ ਕਰਾਂਗੇ, ਤਾਂ ਕਿ ਉਹ ਆਪਣੀ ਜ਼ਿੰਦਗੀ ਖੁਸ਼ਹਾਲ ਜ਼ਿੰਦਗੀ ਜੀ ਸਕਣ, ਵਧੀਆ ਜ਼ਿੰਦਗੀ ਜੀ ਸਕਣ।
ਹੂੰ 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 ਮੈਡੀਕਲ ਦੀ ਸੁਵਿਧਾ ਕਿਸ ਤਰ੍ਹਾਂ ਦੀ ਜਾਏਗੀ?
ਮੈਡੀਕਲ ਦੀ ਸਹੂਲਤ ਜਿੱਦਾਂ ਸਾਡੀ ਆਮ ਆਦਮੀ ਪਾਰਟੀ ਨੇ ਮੁਹੱਲਾ ਕਲੀਨਿਕ ਖੋਲ੍ਹੇ ਆ, ਪੰਦਰਾਂ ਸੌ ਮੁਹੱਲਾ ਕਲੀਨਿਕ ਖੋਲ੍ਹਣ ਦੀ ਗੱਲ ਕੀਤੀ ਸੀ ਕਿ ਪੰਜਾਬ ਪੂਰੇ ਦੇ ਵਿੱਚ, ਲੇਕਿਨ ਹਲੇ ਅੱਧਾ ਸਮਾਂ ਨਹੀਂ ਬੀਤਿਆ, ਅੱਠ ਸੌ ਸਤਾਈ ਜਿਹੜਾ ਮੁਹੱਲਾ ਕਲੀਨਿਕ ਅਸੀਂ ਖੋਲ੍ਹ ਚੁੱਕੇ ਹਾਂ।
ਹੂੰ ਹੂੰ
ਤੇ ਹੁਣ ਮੈਨੂੰ ਲੱਗਦਾ ਵੀ ਨੈਕਸਟ ਵਾਰੀ ਸਾਡੇ ਵਾਰਡ ਦੀ ਐਮ ਐਲ ਏ ਸਾਹਿਬ ਨਾਲ ਮੇਰੀ ਡਿਸਕਸ਼ਨ ਹੋਈ ਹੈ, ਉਹ ਕਹਿੰਦੇ ਕੋਈ ਪ੍ਰੋਪਰ ਸਾਨੂੰ ਜਗ੍ਹਾ ਲੱਭ ਕੇ ਦਿਓ ਵੀ ਅਸੀਂ ਇੱਥੇ ਵੀ ਇੱਕ ਮੁਹੱਲਾ ਕਲੀਨਿਕ ਲੋਕਾਂ ਨੂੰ ਖੋਲ੍ਹ ਕੇ ਦਈਏ, ਕਿਉਂਕਿ ਇਹਨਾਂ ਮੁਹੱਲਾ ਕਲੀਨਿਕ ਦੇ ਵਿੱਚ ਵੀ ਐਮ ਬੀ ਬੀ ਐਸ doctor ਵਗੈਰਾ ਆ ਕੇ ਇਲਾਜ ਕਰਦੇ ਔਰ ਪ੍ਰੋਪਰ ਦਵਾਈਆਂ ਜਾਂ ਫ੍ਰੀ ਮਿਲਦੀਆਂ, ਜਾਂ ਜੋ ਟੈਸਟ ਵਗੈਰਾ ਵੀ ਕਾਫੀ ਉਹ ਵੀ ਲੋਕਾਂ ਦੇ ਫ੍ਰੀ ਹੁੰਦੇ ਆ।
ਹੂੰ ਹੂੰ
ਉਹ ਅਸੀਂ ਮੁਹੱਲਾ ਕਲੀਨਿਕ ਇੱਕ ਜਲਦੀ ਖੋਲ੍ਹਾਂਗੇ।
ਇੱਕ ਗਰੀਬ ਬੱਚੇ ਬਹੁਤ ਹੈ, ਐਜੂਕੇਸ਼ਨ ਨੂੰ ਲੈ ਕੇ ਬੜਾ ਉਹਨਾਂ ਦਾ ਰੁਤਬਾ ਖਰਾਬ ਹੋਇਆ ਪਿਆ, ਪੈਸੇ ਨਹੀਂ ਹੈਗੇ ਐਜੂਕੇਸ਼ਨ ਕਰਨ ਵਾਸਤੇ, ਉਹਦੇ ਬਾਰੇ ਕੀ ਸੋਚਿਆ ਸਰਕਾਰ ਵੱਲੋਂ?
ਸਰਕਾਰ ਵੱਲੋਂ ਤਾਂ ਜਿਹੜੀ ਬੱਚਿਆਂ ਦੀ ਜਿੱਦਾਂ ਐਜੂਕੇਸ਼ਨ ਜਿਹੜੀ ਹੈਗੀ ਆ, ਉਹ ਤਾਂ ਚਲੋ ਜਿੱਦਾਂ ਦਸਵੀਂ ਤੋਂ ਬਾਅਦ ਪਹਿਲਾਂ ਬੱਚਿਆਂ ਦੀ ਕੋਈ ਲੜਕੀਆਂ ਦੀ ਵਜ਼ੀਫਾ ਵੀ ਮਿਲਦਾ, ਸਭ ਕੁਛ ਹੈ, ਲੇਕਿਨ ਇਹਦੇ ਵਿੱਚ ਅਸੀਂ ਕੋਈ ਐਨ ਜੀ ਓ ਵਗੈਰਾ ਦਾ ਪਾਰਟ ਪਲੇ ਕਰਾਵਾਂਗੇ ਆਪਣੇ ਖੇਤਰ ਦੇ ਵਿੱਚ। ਮੈਂ ਖਾਸ ਕਰਕੇ ਕਹਿੰਦਾ ਵੀ ਕੋਈ ਐਨ ਜੀ ਓ ਦਾ ਪਾਰਟ ਪਲੇ ਕਰਾਵਾਂਗੇ, ਜਿਹਦੇ ਨਾਲ ਜਿਹੜੇ ਗਰੀਬ ਬੱਚੇ ਲੋਕਾਂ ਦੇ ਪੜ੍ਹ ਨਹੀਂ ਸਕਦੇ ਪੈਸੇ ਦੀ ਕਮੀ ਦੇ ਕਰਕੇ, ਤੇ ਐਨ ਜੀ ਓ ਦਾ ਸਹਾਰਾ ਲੈ ਕੇ ਅਸੀਂ ਉਹ ਬੱਚਿਆਂ ਦਾ ਸਪੋਰਟ ਕਰਕੇ ਬੱਚਿਆਂ ਨੂੰ ਪੜ੍ਹਾਵਾਂਗੇ, ਤਾਂ ਕਿ ਉਹਨਾਂ ਦਾ ਜਿਹੜਾ ਭਵਿੱਖ ਹੈ ਵਧੀਆ ਬਣ ਸਕੇ।
ਹੂੰ ਹੂੰ ਲਾਸਟ ਤੁਸੀਂ ਆਪਣੇ ਏਰੀਏ ਦੇ ਵੋਟਰਾਂ ਦਾ ਕਿਸ ਤਰ੍ਹਾਂ ਧੰਨਵਾਦ ਕਰਨਾ ਚਾਹੁੰਦੇ ਹੋ?
ਮੈਂ ਆਪਣੇ ਇਲਾਕੇ ਦੇ ਵੋਟਰਾਂ ਦਾ, ਜਿਨ੍ਹਾਂ ਨੇ ਭਾਰੀ ਵੋਟਾਂ ਪਾ ਕੇ ਮੈਨੂੰ ਹਾਊਸ ਵਿੱਚ ਭੇਜਿਆ, ਮੈਂ ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਤੇ ਮੈਂ ਉਹਨਾਂ ਨੂੰ ਇਹ ਵਿਸ਼ਵਾਸ ਦਿਵਾਉਂਦਾ ਵੀ ਜਿਸ ਉਮੀਦ ਦੇ ਨਾਲ ਉਹਨਾਂ ਨੇ ਮੈਨੂੰ ਵੋਟਾਂ ਪਾਈਆਂ ਵੇ, ਔਰ ਪੂਰਾ ਪੂਰਾ ਸੌ ਪਰਸੈਂਟ ਉਹਨਾਂ ਦੀ ਉਮੀਦ ਦੇ ਉੱਤੇ ਖਰਾ ਉਤਰਾਂਗਾ। ਕੋਈ ਵੀ ਪੰਜਾਂ ਸਾਲਾਂ ਦੇ ਵਿੱਚ ਉਹਨਾਂ ਦਾ ਕੰਮ ਜਿਹੜਾ ਵਾ ਪੈਂਡਿੰਗ ਨਹੀਂ ਰਹਿਣ ਦਿੱਤਾ ਜਾਏਗਾ, ਤੇ ਉਹ ਇਸ ਗੱਲ ਦਾ ਫਖਰ ਮਹਿਸੂਸ ਕਰਨਗੇ ਵੀ ਉਹਨਾਂ ਦਾ ਪੰਜ ਸਾਲ ਜਿਹੜਾ ਸਿਰ ਹੈ ਫਖਰ ਦੇ ਨਾਲ ਹਮੇਸ਼ਾ ਉੱਚਾ ਰਹੇਗਾ ਵੀ ਮਨਮੋਹਨ ਸਿੰਘ ਰਾਜੂ ਨੂੰ ਵੋਟ ਪਾ ਕੇ ਇੱਕ ਸਹੀ ਫੈਸਲਾ ਲਿਆ ਵੇ।
ਹੂੰ
ਇਸ ਇਹਦੇ ਨਾਲ ਹੀ ਉਹਨਾਂ ਦਾ ਜਿੰਨੇ ਜਿੰਨੇ ਵੀ ਕੰਮ ਹੈਗੇ ਆ, ਉਹ ਵੀ ਜਿਹੜੇ ਆ ਪੂਰੇ ਕਰ ਦਿੱਤੇ ਜਾਣਗੇ।
ਠੀਕ ਹੈ।